ਅੱਜ ਇੱਕ ਵੀਡੀਓ ਫੇਸਬੁੱਕ ਤੇ ਬੜੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਸਿੱਖ ਬੰਦਾ ਚੁਪਹਿਰੇ ਦਾ ਖੰਡਨ ਕਰ ਰਿਹਾ ਤੇ ਚੁਪਹਿਰਾ ਕੱਟਣ ਵਾਲਿਆਂ ਨੂੰ ਪਖੰਡ ਦੱਸ ਰਿਹਾ। ਤੇ ਬੜਾ ਦੁੱਖ ਹੋਇਆ ਅੱਜ ਕਿ ਕਿਵੇਂ ਦੁਨੀਆ ਕਿਸੇ ਦੀ ਸ਼ਰਧਾ ਦਾ ਮਜ਼ਾਕ ਬਣਾਉਂਦੀ ਹੈ। ਤੇ ਮੈਂ ਉਸ ਵੀਰ ਨੂੰ ਵੀ ਇਹੋ ਹੀ ਕਹਿਣਾ ਚਾਹਾਂਗਾ ਕਿ ਜਿਨ੍ਹਾਂ ਦਾ ਤੂੰ ਮਜ਼ਾਕ ਬਣਾ ਰਿਹਾ, ਜਿਨ੍ਹਾਂ ਨੂੰ ਤੂੰ ਪਖੰਡ ਦੱਸਣ ਡਿਆ, ਉਹ ਤੇਰੇ ਤੋਂ ਬਹੁਤ ਉੱਚੇ ਨੇ। ਉਹ ਬਾਬਾ ਦੀਪ ਸਿੰਘ ਦੀਆਂ ਸੰਗਤਾਂ ਨੇ, ਬਾਬਾ ਜੀ ਆਪ ਲੈ ਕੇ ਜਾਂਦੇ ਆ। ਵੈਸੇ ਤਾਂ ਇੱਥੇ ਹਿੰਦੂ ਸਿੱਖਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਜੇ ਚੁਪਹਿਰੇ ਦੀ ਸ਼ਰਧਾ ਤੁਸੀਂ ਪੁੱਛਣੀ ਹੈ ਤੇ ਕਿਸੇ ਵੀ ਹਿੰਦੂ ਪਰਿਵਾਰ ਤੋਂ ਪੁੱਛ ਲਓ ਅੰਮ੍ਰਿਤਸਰ ਜਾ ਕੇ। ਮੈਂ ਖੁਦ ਇੱਕ ਹਿੰਦੂ ਪਰਿਵਾਰ ਦਾ ਹਿੱਸਾ ਹਾਂ, ਪਰ ਬਾਬਾ ਦੀਪ ਸਿੰਘ ਦੇ ਚੁਪਹਿਰੇ ਕੱਟੇ ਜਦੋਂ ਦੇ, ਬਾਬਾ ਜੀ ਦੀ ਰਹਿਮਤਾਂ ਇੰਨੀਆਂ ਕੁ ਜ਼ਿਆਦਾ ਹੋਈਆਂ ਘਰ 'ਚ ਜਿਹਦਾ ਕੋਈ ਹਿਸਾਬ ਹੀ ਨਹੀਂ ਹੈਗਾ। ਸੋ ਗੱਲ ਇੱਥੇ ਹੈਗੀ ਨਫ਼ਰਤ ਦੀ। ਸਰਦਾਰ ਬੰਦੇ ਨੇ ਬੜੀ ਗਲਤ ਕਹੀ ਹੈ ਕਿ ਬਾਬਾ ਦੀਪ ਸਿੰਘ ਨੂੰ ਗੁਰੂ ਕਿਉਂ ਮੰਨ ਰਹੇ ਆ, ਕਿਉਂਕਿ ਉਸ ਅਗਿਆਨੀ ਨੂੰ ਕੁਛ ਨਹੀਂ ਪਤਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਸਾਰੇ ਸੁੱਖਾਂ ਦੀ ਚਾਬੀਆਂ ਬਾਬਾ ਦੀਪ ਸਿੰਘ ਨੂੰ ਦਿੱਤੀਆਂ ਸੀ। ਬਾਬਾ ਦੀਪ ਸਿੰਘ ਜੀ ਵਰਗਾ ਯੋਧਾ, ਬਾਬਾ ਦੀਪ ਸਿੰਘ ਜੀ ਵਰਗਾ ਤਪਸਵੀ, ਜਿਨ੍ਹਾਂ ਦੀ ਭਗਤੀ ਤੇ ਸ਼ਕਤੀ ਦੀਆਂ ਮਿਸਾਲਾਂ ਜੁਗੋ ਜੁਗੋ ਤੱਕ ਅਟੱਲ ਹੈ, ਉਹਨਾਂ ਦੀਆਂ ਸਿਫਤਾਂ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦੀਆਂ। ਤੇ ਜਿਹੜੇ ਮੂਰਖ ਨੇ, ਜਿਨ੍ਹਾਂ ਦੀ ਅੱਖਾਂ ਤੇ ਪੱਟੀਆਂ ਬੰਨੀਆਂ, ਉਹਨਾਂ ਨੂੰ ਕਿਸੇ ਦੀ ਸ਼ਰਧਾ ਵੀ ਅੰਨ੍ਹੀ ਹੋ ਲੱਗਦੀ ਹੈ। ਉਹ ਬੜਾ ਸੋਹਣਾ ਸ਼ਬਦ ਹੈ ਕਿ ਜਿਹੜੇ ਅੰਨੇ ਨੇ ਰੱਬ ਨੂੰ ਵੇਖਿਆ ਨਹੀਂ, ਉਹਦਾ ਰੂਪ ਕੀ ਦੱਸ ਸਕਦਾ। ਸੋ ਕਿਸੇ ਦੇ ਖੰਡਨ ਕਰਨ ਨਾਲ ਕੁਛ ਨਹੀਂ ਹੋਣਾ, ਚੁਪਹਿਰੇ ਤੇ ਸੰਗਤਾਂ ਵਧਣਗੀਆਂ ਕਿਉਂਕਿ ਬਾਬਾ ਦੀਪ ਸਿੰਘ ਦੀ ਕਿਰਪਾ ਤੇ ਕਲਗੀਧਰ ਪਾਤਸ਼ਾਹੀ ਦੇ ਬਾਬਾ ਜੀ ਲਾਡਲੇ ਨੇ। ਬਾਬਾ ਦੀਪ ਸਿੰਘ ਨੇ ਜਿਨ੍ਹਾਂ ਦੇ ਘਰਾਂ 'ਚ ਬਰਕਤਾਂ ਲਾਈਆਂ, ਉਹਨਾਂ ਕੋਲੋਂ ਪੁੱਛੋ ਜਾ ਕੇ। ਸੋ ਗੱਲ ਇਹੋ ਹੀ ਹੈ, ਮਾਇਨੇ ਨਹੀਂ ਰੱਖਦਾ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਕਿ ਈਸਾਈ, ਜਿਸ ਬੰਦੇ ਦੇ ਅੰਦਰ ਨਫ਼ਰਤ ਪੈਦਾ ਹੋਈ ਹੋਈ ਹੈ ਉਹੀ ਧਰਮ ਵਿਰੋਧੀ ਹੈ, ਉਹ ਕਿਸੇ ਦਾ ਸਕਾ ਨਹੀਂ ਹੋ ਸਕਦਾ। ਸੋ ਇਸ ਵੀਡੀਓ ਦਾ ਮਕਸਦ ਇਹੋ ਹੀ ਸੀ, ਕੋਈ ਸੀਸ ਤਲੀ ਤੇ ਰੱਖ ਕੇ ਐਵੇਂ ਨਹੀਂ ਲੜ ਲੈਂਦਾ, ਇਹ ਪਰਮਾਤਮਾ ਦੀ ਮਿਹਰ ਤੇ ਖੁਸ਼ੀਆਂ ਦੇ ਖਜ਼ਾਨੇ ਵੰਡਦੇ ਨੇ ਬਾਬਾ ਜੀ। ਬਾਬਾ ਦੀਪ ਸਿੰਘ ਦੀ ਰਹਿਮਤਾਂ ਤੇ ਜਿਹੜਾ ਇਨਸਾਨ ਸ਼ੱਕ ਕਰਦਾ, ਉਹ ਮਨੁੱਖ ਕਹਿਲਾਉਣ ਦੇ ਲਾਇਕ ਹੀ ਨਹੀਂ ਹੈਗਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਆਪਾਂ ਤਾਂ ਦੇਣੀਆਂ ਨਹੀਂ ਦੇ ਸਕਦੇ ਤੁਹਾਡੀਆਂ, ਫਰਸ਼ਾਂ ਤੋਂ ਚੁੱਕ ਕੇ ਅਰਸ਼ਾਂ ਤੇ ਬਿਠਾ ਦਿੰਦੇ ਬਾਬਾ ਜੀ। ਸੋ ਜਿਨ੍ਹਾਂ ਦੇ ਮਨ 'ਚ ਨਫ਼ਰਤ ਆ, ਉਹਨਾਂ ਦੀ ਕਦੇ ਨਾ ਸੁਣਿਓ। ਤੁਹਾਡੇ ਬਾਬਾ ਜੀ ਨੇ ਤੁਹਾਡੇ ਘਰਾਂ 'ਚ ਭਾਗ ਲਾਣੇ ਆ ਤੇ ਇਹ ਕੋਈ ਵਹਿਮ ਪਖੰਡ ਨਹੀਂ ਹੈਗੇ। ਗੁਰੂ ਦਾ ਪਾਠ ਕਰਦੀਆਂ ਇਕੱਠੀਆਂ ਸੰਗਤਾਂ ਚਾਰ ਪੰਜ ਲੱਖ ਬਹਿ ਗਏ ਤੇ ਸਿੱਧੀਆਂ ਰੱਬ ਨਾਲ ਗੱਲਾਂ ਹੁੰਦੀਆਂ। ਇਹਨਾਂ ਦਾ ਬਸ ਚੱਲੇ ਤੇ ਇਹ ਇਹੋ ਚੀਜ਼ਾਂ ਵੇਖ ਕੇ ਖੁਸ਼ ਹੈ ਕਿ ਦੁਨੀਆ ਕਲੱਬਾਂ 'ਚ ਜਾ ਰਹੀ। ਜਿਸ ਮੂਰਖ ਪ੍ਰਾਣੀ ਦੇ ਅੰਦਰ ਨਫ਼ਰਤ ਦਾ ਪੌਦਾ ਲੱਗਾ, ਉਹਨੂੰ ਕੀ ਪਤਾ ਬਾਬਾ ਦੀਪ ਸਿੰਘ ਨੇ ਕਿੰਨਿਆਂ ਦੇ ਘਰ ਹਰੇ ਭਰੇ ਕੀਤੇ ਆ। ਸੰਗਤਾਂ ਦੇ ਵਿੱਚ ਰੱਬ ਦਾ ਨਿਵਾਸ ਹੈ ਤੇ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਜਿਹੜਾ ਝੁਕੇਗਾ, ਉਹਦੀਆਂ ਹਾਜ਼ਰੀਆਂ ਸਿੱਧੀਆਂ ਰੱਬ ਦੇ ਦਰਬਾਰ ਤੇ ਪ੍ਰਵਾਨ ਹੈ ਤੇ ਉਹਨਾਂ ਦੇ ਘਰਾਂ 'ਚ ਖੁਸ਼ੀਆਂ ਦੇ ਖਜ਼ਾਨੇ ਲੱਗਣਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ।